ਥੱਲਿਓਂ ਦੀ ਲੰਘ ਜਾ ਤੇ ਚਾਰ ਵਾਰੀ ਤਾਂ ਵੀ ਨਹੀਂ ਇਹ ਕੁਛ ਕਹਿੰਦੀ। ਲੈ ਲੈ, ਥੱਲਿਓਂ ਦੀ ਲੰਘ ਜਾ ਕੇ ਇਹ ਜਮਾ ਨਹੀਂ ਕੁਛ ਕਹਿੰਦੀ, ਐਡੀ ਸੀਲ ਦਰਵੇਸ਼ ਹੈ। ਲੈ ਲੈ, ਆਹ ਦੇਖ ਸਕਦੇ। ਮੈਂ ਆਖਿਆ ਵੀ ਅੱਜ ਆਪਾਂ ਸਾਲ ਦਾ ਨਗਰ ਕੀਰਤਨ ਦੇਖੀਏ ਆਪਣੇ ਪਿੰਡ ਦਾ।
ਅੱਛਾ।
ਬਾਹਰ ਚ ਆਪਣੇ ਮਹਾਰਾਜ ਗੁਰੂ ਮਹਾਰਾਜ ਦਾ ਦਰਬਾਰ ਹੈ ਬਣਿਆ ਪਹਿਲਾਂ, ਕਿਉਂਕਿ ਇਹ ਛੋਟੇ ਹੁੰਦੇ ਬੋਤੀਆਂ ਦੇ ਦੁੱਧ ਨਾਲ ਪਲੇ ਹੋਏ ਆ, ਵੀ ਸਾਨੂੰ ਔੜਕਾ ਹੁੰਦਾ ਸਾਡੀ ਜਾਤ ਜੱਦ ਚੋਂ ਨੇ ਇਹ।
ਠੀਕ ਹੈ। ਆ ਨੀਰਾ ਖਾਂਦੀ ਹੈ ਇਹ?
ਹਾਂ, ਜਾਤ ਦੇ ਰਬਾਰੀ ਰਾਜਪੂਤਾਂ ਸੀ, ਵੀ ਸਾਨੂੰ ਇਹਨਾਂ ਦਾ ਪਿਆਰ ਆਉਂਦਾ।
ਠੀਕ ਹੈ। ਠੀਕ ਹੈ।
ਐਡੀ ਸਿਆਣੀ ਊਠਣੀ ਮੇਰਾ ਖਿਆਲ ਵੀ ਕਿਸੇ ਰਬਾਰੀ ਲਵੇ ਹੈ ਹੀ ਨਹੀਂ, ਜਿਹੜੇ ਬੋਤੀਆਂ ਚਾਰਦੇ ਨੇ ਉਹਨਾਂ ਲਵੇ ਵੀ ਨਹੀਂ ਹੋਣੀ।
ਠੀਕ ਹੈ।
ਐਡੀ ਸਿਆਣੀ, ਬੱਕਰੀ ਨੂੰ ਬੱਚੇ ਨੂੰ ਕਿਸੇ ਨੂੰ ਨਹੀਂ ਇਹ ਮਾਰਦੀ, ਤੇ ਬੰਦਾ ਜਿਵੇਂ ਮਰਜ਼ੀ ਉੱਤੇ ਥੱਲੇ ਚੜਿਆ ਰਹੇ।
ਅੱਛਾ। ਠੀਕ ਹੈ। ਅੱਛਾ।
ਦੋ ਮਹੀਨਿਆਂ ਨੂੰ ਮੇਰੀ ਸੂਗੀ ਇਹ।
ਦੁੱਧ ਦੱਧ ਕਿੰਨਾ ਕੁ ਦੇ ਦਿੰਦੀਆਂ ਨੇ ਇਹ?
ਦੁੱਧ ਤਾਂ ਜੀ ਇਹ ਜੇ ਚੰਗੀ ਚਰਾਂਦ ਹੋਵੇ ਪੰਜ ਕਿਲੋ ਸ਼ਾਮ ਨੂੰ, ਪੰਜ ਸਵੇਰੇ ਦੁੱਧ ਕਿੰਨੀ ਦਾ ਰੇੜਾ ਚਲਾ ਦੇਣ ਇਹ।
ਅੱਛਾ।
ਇਹ ਕਰਮਾਂ ਵਾਲੀਆਂ ਹੁੰਦੀਆਂ ਨੇ।
ਅੱਛਾ।
ਹੁਣ
ਠੀਕ। ਹਾਂਜੀ, ਸਤਿ ਸ੍ਰੀ ਅਕਾਲ ਬਾਬਿਓ। ਤੇ ਅੱਜ ਪਹੁੰਚੇ ਆ ਰਾਜੂ ਦੜਬੇ ਵਾਲੇ ਦੇ ਘਰੇ ਤੇ ਦੇਖਦੇ ਆ ਵੀ ਅੱਜ ਘਰੇ ਮਿਲਦਾ ਹੈ ਕਿ ਨਾ, ਆਪਣੀ ਕਿਸਮਤ 'ਚ ਉਹਨੂੰ ਹੈਗਾ ਮਿਲਣਾ ਕਿ ਨਾ। ਦੇਖਦੇ ਆ, ਬਾਕੀ ਤਾਂ ਕਹਿੰਦੇ ਮੰਡੀਆਂ ਦੀ ਰਹਿੰਦਾ, ਬਾਕੀ ਦੇਖਦੇ ਆ ਚੱਲ ਅੰਦਰ ਜਾ ਕੇ ਵੀ ਮਿਲਦਾ ਹੈ ਕਿ ਨਾ। ਦੇਖਦੇ ਆ ਵੀ ਰਾਜੂ ਮਿਲਦਾ ਹੈ ਕਿ ਨਾ। ਜਵਾਕ ਜ਼ਿਆਦਾ ਫਿਰਦਾ ਉਰੇ ਹੈਂ। ਇਹ ਆ ਰਾਜੂ ਦੜਬੇ ਵਾਲੇ ਦਾ ਘਰ। ਆ ਮਲਕਾ ਕਹਿੰਦੇ ਰਾਜੂ ਦੜਬੇ ਵਾਲਾ। ਹੋਰ ਉਸਤਾਦ ਜੀ ਠੀਕ ਹੋ?
ਜਮਾਂ।
ਅੱਜ ਕਿਵੇਂ ਰਹਿ ਗਏ ਘਰੇ ਤੁਸੀਂ?
ਓਏ ਅੱਜ ਸਾਡੇ ਸਾਲ ਦਾ ਗੁਰਪੁਰਬ ਹੈ ਨਗਰ ਕੀਰਤਨ।
ਅੱਛਾ, ਅਸੀਂ ਤਾਂ ਬਾਰੀ ਸੋਚਦੇ ਆ ਰਹੇ ਸੀ ਵੀ ਮਿਲੂਗਾ ਕਿ ਨਾ ਹੈ।
ਮਹਾ ਅੱਜ ਆਪਾਂ ਨਗਰ ਕੀਰਤਨ ਦੇਖੀਏ, ਸਾਰੇ ਨਗਰ 'ਚ ਚੱਕਰ ਕੱਟਣਾ ਗੁਰੂ ਮਹਾਰਾਜ ਨੇ।
ਅੱਛਾ, ਮੰਡੀ ਮੁੰਡੀ ਮੰਡੀ ਮੁੰਡੀ ਹੈ ਨਹੀਂ ਤੀ ਅੱਜ ਕੋਈ?
ਮੰਡੀ ਹੈਗੀ ਔਤਾਂ ਵਾਲੀ ਕਰਮਗੜ੍ਹ।
ਗਿਆ ਨਹੀਂ ਫਿਰ ਤੂੰ?
ਮੈਂ ਚੱਲ ਮੰਡੀਆਂ ਤਾਂ ਰੋਜ਼ ਹੀ ਨੇ,
ਹੈ ਵੀ ਜ਼ਿੰਦਗੀ ਦੇ ਵੀ ਸਵਾਦ ਲੈ ਲਈਏ ਹੈ,
ਹਾਂ ਜ਼ਿੰਦਗੀ ਦੇ ਸਵਾਦ ਵੀ ਲੈ ਲਈਏ।
ਨਗਰ ਕੀਰਤਨ ਦੇਖ ਲਈਏ।
ਹਾਂਜੀ,
ਹੋਰ ਫਿਰ ਬੱਕਰੀਆਂ ਬੁੱਕਰੀਆਂ ਘਟਾਤੀਆਂ ਕੀ ਵਧਾਤੀਆਂ?
ਬੱਕਰੀਆਂ ਬੁੱਕਰੀਆਂ ਦਾ ਉੜ ਕੇ ਛੱਡਤਾ, ਮੰਡੀਆਂ ਵਾਲੇ ਨਹੀਂ ਪੈਂਡਾ ਛੱਡਦੇ ਜੀ।
ਉਹ ਜਮੀ ਘਟਾਤੀਆਂ ਹੀ ਰਹਿ ਗਈਆਂ ਮੈਨੂੰ ਲੱਗਦਾ।
ਜ਼ਮੀਨ ਕਢਾਤੀਆਂ, ਪੰਦਰਾਂ ਕੇ ਰਹਿ ਗਈਆਂ ਆਪਣੇ ਲਈ ਤਾਂ,
ਅੱਛਾ, ਅੰਦਰ ਖੜੀਆਂ ਨੇ ਹੈ।
ਸਭ ਵੇਚ ਵੱਟਤੀਆਂ।
ਇਹ ਫਿਰ ਵਧੀਆ ਵਧੀਆ ਰੱਖਦੀਆਂ ਘਰੇ।
ਵਧੀਆ ਵਧੀਆ ਹੀ ਰੱਖਦੀਆਂ ਘਰੇ।
ਨੀਰਾ ਨੂਰਾ ਲੈ ਲਿਆ?
ਨੀਰਾ ਲੈ ਲਿਆ ਚਾਲੀ ਹਜ਼ਾਰ ਦਾ।
ਤੇਰੀ ਨੂੰ ਚਾਲੀ ਹਜ਼ਾਰ ਦਾ ਨੀਰਾ ਕਹਿੰਦੇ ਪੰਦਰਾਂ ਬੱਕਰੀਆਂ ਵਾਸਤੇ ਲੈ ਲਿਆ ਰਾਜੂ ਨੇ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦਾ।
ਖਾ ਜਾਣਗੀਆਂ ਚਾਲੀ ਹਜ਼ਾਰ ਦਾ ਨੀਰਾ।
ਚਾਲੀ ਦਾ ਖਾ ਜਾਣੀਆਂ, ਕੁਛ ਬੱਕਰੀਆਂ ਖਾ ਜਾਣੀਆਂ, ਕੁਛ ਬੋਤੀ ਐ।
ਬੋਤੀ ਕਿੱਥੇ ਐ?
ਆਹ ਦੇ ਬੋਤੀ
ਦੇਖਾਂ। ਪੰਗੇ ਲੈਂਦਾ ਹੀ ਰਹਿੰਦਾ ਕਹਿੰਦੇ ਰਾਜੂ ਦੜਬੇ ਵਾਲਾ, ਪੰਗੇ ਲੈਂਦਾ ਹੀ ਰਹਿੰਦਾ।
ਬੋਤੀ ਬਹਿ ਗਈ ਐ। ਹੋਰ
ਇਹ ਕਿੱਥੋਂ ਲਿਆਂਦੀ ਐ?
ਇਹ ਵੀ ਬਸ ਕਿਤੇ ਬੰਦਾ ਸੀ ਕਹਿੰਦਾ ਮੈਂ ਬੋਤੀ ਵੇਚਦਾ, ਮੈਂ ਕਿਹਾ ਮੈਂ ਗਾਹਕਾਂ ਭਈ ਆ ਜਾ।
ਇਹ ਤਾਂ ਕਹਿੰਦੇ ਬੁੜਕੇ ਵੜਕੇ ਵੱਢ ਲੈਂਦੀਆਂ ਇਹਦੇ ਨਾਲੇ, ਕਹਿੰਦੇ ਮਾਰ ਮੂਰ।
ਹੈਂ, ਮੈਂ ਕਿਹਾ ਜਮੀ ਵੀ ਨਹੀਂ ਕਹਿੰਦੀ। ਲੈ ਦੇਖ ਲੋ ਐਡੀ ਸੀਲ ਬੋਤੀ, ਲੈ ਲੈ ਦੇਖ ਲੋ ਐਡੀ ਸੀਲ ਬੋਤੀ ਊਠਣੀ, ਸੂਣ ਵਾਲੀ ਊਠਣੀ ਐ ਇਹ।
ਅੱਛਾ, ਦੇਖ ਲਓ ਬਾਈ ਕਹਿੰਦੇ ਬੋਤੀ। ਅੱਛਾ।
ਅਸੀਂ ਪਹਿਲਾਂ ਕਿਉਂਕਿ ਛੋਟੇ ਹੁੰਦੇ ਬੋਤੀਆਂ ਦੇ ਦੁੱਧ ਨਾਲ ਪਲੇ ਹੋਏ ਆ, ਵੀ ਸਾਨੂੰ ਔੜਕਾ ਹੁੰਦਾ, ਸਾਡੀ ਜਾਤ ਜੱਦ ਚੋਂ ਨੇ ਇਹ।
ਠੀਕ ਹੈ। ਆ ਨੀਰਾ ਖਾਂਦੀ ਹੈ ਇਹ?
ਹਾਂ, ਜਾਤ ਦੇ ਰਬਾਰੀ ਰਾਜਪੂਤਾਂ ਸੀ, ਵੀ ਸਾਨੂੰ ਇਹਨਾਂ ਦਾ ਪਿਆਰ ਆਉਂਦਾ।
ਠੀਕ ਹੈ। ਠੀਕ ਹੈ। ਕਿੰਨੇ ਕੁ ਸਾਲ
ਉਹ ਪਿਆਰ ਦੇ ਜ਼ਰੀਏ ਮੈਨੇ ਇਹ ਜੱਟ ਦੇ ਕੀਲੇ ਤੋਂ ਖਲਾਤੀ।
ਜੱਟ ਲੋ ਜੱਟਾਂ ਲਵੇ ਤੀ ਇਹ?
ਇੱਕ ਜੱਟ ਲਵੇ ਤੀ ਪਹਿਲਾਂ, ਇੱਕ ਗੁੱਜਰ ਲਵੇ ਤੀ, ਕਾਲੇ ਗੁੱਜਰ ਲਵੇ ਤੀ ਪਹਿਲਾਂ ਇਹ।
ਅੱਛਾ। ਠੀਕ ਹੈ। ਜਾਂ ਪੁਰਾਣਾ ਕੰਮ ਥੋੜਾ ਬੋਤੀਆਂ ਦਾ ਦੀ ਹੈ।
ਹਾਂ, ਉਹਨੇ ਹੇੜ ਵਾਲਿਆਂ ਤੋਂ ਲਈ ਤੀ।
ਦੇਖੀ ਕਿਤੇ ਬੁੜਕਾ ਮਾਰੇ।
ਇਹ ਬੁੜਕਾ ਨਹੀਂ ਮੇਰੇ ਮਾਰਦੀ, ਇਹ ਮੇਰੇ ਨਾਲ ਪਿਆਰ ਕਰਦੀ ਹੈ ਬਾਲਾ।
ਆਹ ਹੋਰ ਬਾਈ ਠੀਕ ਹੈ?
ਹਾਂ, ਵਧੀਆ ਬਾਈ, ਠੀਕ ਠਾਕ ਹੈਂ, ਤਾਰੀ ਹੈ ਜੀ।
ਕੀ ਨਾਮ ਆ ਆਪਣਾ? ਤਾਰੀ ਕੜਿਆਲ ਵਾਲਾ।
ਹਾਂ ਜੀ, ਮੈਂ ਆਖਿਆ ਵੀ ਅੱਜ ਆਪਾਂ ਸਾਲ ਦਾ ਨਗਰ ਕੀਰਤਨ ਦੇਖੀਏ ਆਪਣੇ ਪਿੰਡ ਦਾ।
ਅੱਛਾ।
ਬਾਹਰ ਚ ਆਪਣੇ ਮਹਾਰਾਜ ਗੁਰੂ ਮਹਾਰਾਜ ਦਾ ਦਰਬਾਰ ਹੈ ਬਣਿਆ ਹੈ, ਬਹੁਤ ਸੋਹਣਾ ਗੁਰੂ ਘਰ ਹੈ।
ਠੀਕ ਹੈ। ਬੋਤੀ ਦੇਖ ਕਿੰਨੇ ਕੁ ਟਾਈਮ ਲਊ ਫਿਰ ਸੂਣ ਚ ਇਹ?
ਇਹ ਸੂਣ ਦੇ ਰਹਿ ਗਏ ਇਹਦੇ ਬੋਤੀ ਦੇ ਜੀ, ਬਹੁਤ ਅੱਛੀ ਕੁਆਲਿਟੀ ਦੀ ਉੱਠਣੀ ਹੈ ਇਹ ਵੀ।
ਅੱਛਾ।
ਇਹਦੇ ਰਹਿ ਗਏ ਮੇਰਾ ਖਿਆਲ ਵੀ ਦਿਨ ਰਹਿ ਗਏ ਇਹਦੇ ਦੋ ਕੁ ਮਹੀਨੇ ਜੀ।
ਅੱਛਾ, ਕਿੰਨੇ ਟਾਈਮ ਬਾਅਦ ਸੂੰਦੀ ਹੈ ਇਹ?
ਇਹ ਸੂੰਦੀ ਹੈ ਘੋੜੀ ਵਾਂਗੂ ਤੇਰ੍ਹਵੇਂ ਮਹੀਨੇ ਚ, ਬਾਰਾਂ ਪੂਰੇ ਰਹਿ ਕੇ ਤੇਰ੍ਹਵੇਂ ਮਹੀਨੇ ਚ ਬੋਤੀ ਸੂੰਦੀ ਹੈ।
ਅੱਛਾ। ਅੱਛਾ, ਮੈਂ ਬਹੁਤ ਗੁਣਕਾਰੀ ਹੁੰਦਾ ਇਹਦਾ ਦੁੱਧ।
ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਅੱਛੀ ਕੁਆਲਿਟੀ ਦੀ ਉੱਠਣੀ ਹੈ। ਔਰ ਆ ਜਾਓ ਵੀਡੀਓ ਬਣਾ ਲਓ।
ਆ ਕੁਦਰਤੀ ਆ ਗਿਆ ਅੱਜ, ਮੈਂ ਮੈਨੂੰ ਪਤਾ ਨਹੀਂ ਨਾ।
ਕੁਦਰਤੀ ਆ ਕੇ ਕਿਹੜੇ ਪਿੰਡੋਂ ਆਏ ਹੋ?
ਅਸੀਂ ਤਾਂ ਇੱਥੋਂ ਹੀ ਆਏ ਦੜਬੇ ਤੋਂ।
ਅੱਛਾ ਜੀ,
ਮਹਾ ਵੀਡੀਓ ਬਣਾ ਦੀ ਅੱਜ ਤੇਰੀ।
ਹਾਂ ਜ਼ਰੂਰੀ ਕੰਮ ਹੈ ਤਾਂ ਵੀਡੀਓ ਦਾ ਤੁਹਾਡਾ। ਤੇ ਮੈਂ ਦਿਖਾ ਦਿੱਤੀ ਤੁਹਾਨੂੰ।
ਮਾ ਅੱਜ ਘਰੀ ਹੋਣਾ ਵਾ, ਨਗਰ ਕੀਰਤਨ ਦੇਖ ਰਿਹਾ ਹੋਣਾ।
ਆ ਦੇਖੋ ਚਿਚੜੀਆਂ ਚੁੱਚੜੀਆਂ ਨੇ ਇਹਦੇ ਲੱਗੀਆਂ ਹੋਈਆਂ,
ਅੱਛਾ।
ਬਹੁਤ ਸਿਆਣੀ ਹੈ ਇਹ।
ਠੀਕ ਹੈ।
ਆਹ ਦੇਖ ਲਓ ਜੀ, ਐਡੀ ਸਿਆਣੀ ਉੱਠਣੀ ਮੇਰਾ ਖਿਆਲ ਵੀ ਕਿਸੇ ਰਬਾਰੀ ਲਵੇ ਹੈ ਹੀ ਨਹੀਂ। ਜਿਹੜੇ ਬੋਤੀਆਂ ਚਾਰਦੇ ਨੇ ਉਹਨਾਂ ਲਵੇ ਵੀ ਨਹੀਂ ਹੋਣੀ ਐਡੀ ਸਿਆਣੀ।
ਠੀਕ ਆ। ਅੱਛਾ।
ਬੱਕਰੀ ਨੂੰ, ਬੱਚੇ ਨੂੰ, ਕਿਸੇ ਨੂੰ ਨਹੀਂ ਇਹ ਮਾਰਦੀ। ਤੇ ਬੰਦਾ ਜਿਵੇਂ ਮਰਜ਼ੀ ਉੱਤੇ ਥੱਲੇ ਚੜਿਆ ਰਹੇ।
ਠੀਕ ਆ। ਅੱਛਾ।
ਬੋਤੀਆਂ 'ਚ ਛੱਡਤੀ ਬੋਤੀਆਂ ਵਰਗੀ ਆ, ਕੀਲੇ ਤੇ ਬੰਨ ਲਈ ਕੀਲੇ ਵਰਗੀ ਆ। ਇਹਨੂੰ ਸੰਨੀ ਪਾ, ਤੂੜੀ ਪਾ, ਖਲ ਪਾ, ਵੜੇਵੇਂ ਪਾ, ਮੇਥੇ ਚਾਰ, ਨੂਣ ਚਾਰ, ਜੋ ਮਰਜ਼ੀ ਚਾਰ।
ਠੀਕ ਆ। ਅੱਛਾ, ਇਹ ਕਰਾ ਕੁੱਕਰਾ ਵੀ ਖਾਂਦੀਆਂ ਨੇ ਨਾ ਇਹ?
ਹਾਂ ਮੈਂ ਕਿਹਾ ਜੀ ਇਹਨੂੰ ਬਾਹਰ ਤਾਂ ਇੱਕ ਘੰਟਾ ਛੱਡ ਦੇ ਤੂੰ, ਕੁੱਖਾਂ ਕੱਢ ਕੇ ਆਊਗੀ, ਐ ਕਹੂਗੀ ਵੀ ਬਸ ਮੈਨੂੰ ਛੱਡ ਦੇ ਕਿਰੋਂ ਮੈਂ ਚਰਿਆ ਮਾ ਗਲੋ ਵੇਲਾ ਹੀਸ ਝਾੜ ਮਲੇ ਪਿੱਪਲ ਸਭ ਕੁਝ ਖਾਂਦੀ ਐ ਇਹ।
ਠੀਕ। ਅੱਛਾ, ਬਾਹਲੀ ਸਿਆਣੀ ਐ। ਐ ਤਾਂ ਉੱਠ ਨੂੰ ਹੱਥ ਲਵਾਉਂਦਾ ਨਹੀਂ ਹਨਾ ਛੇਤੀ।
ਇਹ ਮਹਾ ਜਮੀ, ਇਹ ਤਾਂ ਐਡੀ ਗਊ ਹੈ ਨਾ, ਇਹਦੇ ਵਰਗੀ ਗਊ ਇੱਕ ਵੀ ਨਹੀਂ ਹੋਣੀ।
ਅੱਛਾ।
ਇਹ ਦੇਖ ਸਕਦੇ ਨੇ ਜਿੰਨੇ ਮੇਰੇ ਜਾਤੀ ਭਾਈ ਨੇ ਰਬਾਰੀ ਉੱਠ ਚਾਰਦੇ ਨੇ, ਲੰਗਾਰ ਚਾਰਦੇ ਨੇ ਬਾਹਰ ਹਰਿਆਣੇ ਦੇ ਬੰਦੇ, ਉਹ ਐਂ ਕਹਿਣਗੇ ਵੀ ਰਾਜੂ ਉੱਠਣੀ ਕਿੱਥੋਂ ਲੈ ਕੇ ਆਏ, ਇਹ ਉੱਠਣੀ ਸਾਨੂੰ ਇਹ ਦੇ ਦੇ।
ਅੱਛਾ। ਅੱਛਾ।
ਪਰ ਮੈਂ ਦੇਣੀ ਨਹੀਂ, ਮੇਰੀ ਰੱਖੀ ਹੋਈ ਹੈ, ਸ਼ੌਂਕ ਦਾ ਮੁੱਲ ਕੋਈ ਨਹੀਂ।
ਅੱਛਾ, ਜਮੀ ਗਾਂ ਹੀ ਹੈ।
ਹਾਂ, ਗਾਂ ਕੀ ਜਿਹਦਾ ਦਰਵੇਸ਼ ਹੈ, ਜਮੀ ਬਹੁਤ ਸੀਲ ਹੈ।
ਮੈਂ ਵੀ ਹੱਥ ਲਾ ਲਾਂ?
ਦੋ ਦੰਦ ਬੱਚੀ ਹੈ ਇਹ, ਦੋ ਦੰਦ।
ਕੁਛ ਨਹੀਂ ਕਹਿੰਦੀ ਜੀ, ਦੇਖ ਸਕਦੇ ਹੋ।
ਹਾਂ, ਦੋ ਦੰਦ ਬੱਚੀ ਹੈ, ਜਮਾ ਜਮਾ ਨਵੀਂ ਜੀ, ਪੂਰੀ ਕੁਆਲਿਟੀ ਦੀ ਹੈ।
ਤੇ ਨਵੀਂ ਹੈ ਫਿਰ।
ਅੱਛਾ, ਇਹ ਕਿਹੜੀ ਨਸਲ ਚ ਆਉਣੀ?
ਵਧੀਆ ਕੁਆਲ ਹੈ ਜੀ।
ਪੰਜਾਬਣ ਉੱਠਣੀ ਹੈ ਕਿ ਬਾਗੜੀ?
ਇਹ ਬਾਗੜੀ ਹੈ, ਨਾ ਪੰਜਾਬਣ ਹੈ, ਇਹ ਬੇਲੜੀ ਨਸਲ ਚ ਹੈ, ਨਾ ਪੰਜਾਬਣ ਨਾ ਬਾਗੜੋ ਉੱਠਣੀ ਨਾ ਇਹ ਇਹ ਬੇਲੜੀ ਜੀ ਨਸਲ ਹੈ, ਦੇਸੀ ਜੀ।
ਅੱਛਾ, ਠੀਕ ਹੈ। ਅੱਛਾ, ਨਾ ਜਾ ਨਾ ਕਾਲੇ ਰੰਗ ਚ ਨਾ ਚਿੱਟੇ ਚ, ਹਨਾ?
ਹਾਂ, ਇਹ ਹੀ ਪੈਂਦੀ ਹੈ ਘੁੰਡੀਦਾਰ ਲੂਈ ਹੈ, ਇਹ ਪੈਂਦੀ ਹੈ ਥੋੜੀ ਥੋੜੀ ਨਸਵਾਰ ਰੰਗੀ।
ਠੀਕ ਹੈ।
ਹਾਂਜੀ, ਨਸਵਾਰ ਰੰਗ ਚ ਹੈ, ਥੋੜੀ ਜੀ ਘੁੰਡੀਦਾਰ ਲੂਈ ਹੈ ਦੀ ਬਹੁਤ। ਕਿਉਂ ਪਹਿਲਾਂ ਬੁੜੇ ਰੱਖਦੇ ਤੇ ਉਹ ਬੁੜੇ ਗਏ ਮਰ ਵਿਚਾਰੇ, ਤੇ ਹੁਣ ਉਸ ਤੋਂ ਬਾਅਦ ਫਿਰ ਮੇਰੇ ਵੀ ਕਿਉਂ ਇਹਨਾਂ ਦੇ ਦੁੱਧ ਪੀਤੇ ਨੇ ਥੋੜਾ ਬਹੁਤਾ ਚਰਚਾਰੀਆਂ ਨੇ ਮੈਨੇ,
ਠੀਕ ਹੈ। ਹੂੰ ਹੂੰ। ਅੱਛਾ, ਔੜਕਾ ਹੁੰਦਾ ਹੈ।
ਮੈਨੂੰ ਇਹਨਾਂ ਦਾ ਬਹੁਤ ਔੜਕਾ ਆਉਂਦਾ।
ਅੱਛਾ,
ਕਿਉਂ ਜਿਹੜੀ ਚੀਜ਼ ਦਾ ਅਸੀਂ ਨੇ ਦੁੱਧ ਪੀ ਕੇ ਪਲੇ ਹੋਏ ਆ, ਉਹ ਦੁੱਧ ਦੀ ਸਾਨੂੰ ਮੁਸ਼ਕ ਜ਼ਰੂਰ ਆਊਗੀ ਵੀ ਅਸੀਂ ਇਹਨਾਂ ਦਾ ਦੁੱਧ ਪੀ ਕੇ ਪਲੇ ਹੋਏ ਆ।
ਠੀਕ ਹੈ। ਹੂੰ, ਹੋਰ ਸੁਣਾ ਫਿਰ ਵਧੀਆ?
ਤੇ ਇਹੋ ਜਿਹਾ ਜਾਨਵਰ ਕਿਤੇ ਮਿਲ ਨਹੀਂ ਸਕਦਾ, ਦੇਖ ਦੇਖ ਸਕਦੇ ਹੋ ਤੁਸੀਂ।
ਅਸੀਂ ਤਾਂ ਆਪ ਪਹਿਲੀ ਵਾਰ ਦੇਖਿਆ ਦੜਬੇ ਚ ਤੇਰੇ ਲਵੇ।
ਹਾਂ, ਇਹੋ ਜਿਹਾ ਜਾਨਵਰ ਸਿਆਣਾ ਸਿੱਧਾ, ਤੇ ਸਾਡਾ ਜਵਾਕ ਫਿਰਦਾ ਰਹੇ ਥੱਲੇ ਲੱਤ ਦਲੱਤਾ ਜਮੀ ਨਹੀਂ ਮਾਰਦੀ ਹੈਗੇ। ਜੇ ਥੱਲਿਓਂ ਦੀ ਲੰਘ ਜਾ ਤੇ ਚਾਰ ਵਾਰੀ ਤਾਂ ਵੀ ਨਹੀਂ ਇਹ ਕੁਛ ਕਹਿੰਦੀ। ਲੈ ਲੈ ਥੱਲਿਓਂ ਦੀ ਲੰਘ ਜਾ ਕੇ ਇਹ ਜਮਾ ਨਹੀਂ ਕੁਛ ਕਹਿੰਦੀ, ਐਡੀ ਸੀਲ ਦਰਵੇਸ਼ ਹੈ। ਲੈ ਲੈ ਆਹ ਦੇਖ ਸਕਦੇ ਹੋ ਜੀ, ਏਦੂ ਉੱਤੋਂ ਹੀ ਦਾ ਫਿਰ ਰੱਬ ਦਾ ਹੀ ਰੌਣਾ।
ਅੱਛਾ,
ਹਾਂ, ਆਹ ਦੇਖ ਲਓ, ਆਰਡਰ ਬਣਾਉਂਦੀ ਆਉਂਦੀ ਆ।
ਠੀਕ ਹੈ।
ਦੋ ਮਹੀਨਿਆਂ ਨੂੰ ਮੇਰੀ ਸੂਗੀ ਇਹ।
ਦੁੱਧ ਦੱਧ ਕਿੰਨਾ ਕੁ ਦੇ ਦਿੰਦੀਆਂ ਨੇ ਇਹ?
ਦੁੱਧ ਆ ਜੀ ਇਹ, ਜੇ ਚੰਗੀ ਚਰਾਂਦ ਹੋਵੇ ਪੰਜ ਕਿਲੋ ਸ਼ਾਮ ਨੂੰ, ਪੰਜ ਸਵੇਰੇ ਦੁੱਧ ਕਿੰਨੀ ਦਾ ਰੇੜਾ ਚਲਾ ਦੇਣ।
ਅੱਛਾ।
ਇਹ ਇਹ ਕਰਮਾਂ ਵਾਲੀਆਂ ਹੁੰਦੀਆਂ ਨੇ।
ਅੱਛਾ, ਠੀਕ ਹੈ।
ਹੁਣ ਇਹਦੇ ਵਾਸਤੇ ਮੈंने ਚਾਲੀ ਹਜ਼ਾਰ ਦਾ ਨੀਰਾ ਲੈ ਕੇ ਸਿੱਟਿਆ ਸਪੈਸ਼ਲ ਗੁਆਰੀ ਦਾ।
ਅੱਛਾ,
ਇਹ ਆਹ ਦੇਖ ਸਕਦੇ ਹੋ, ਇਹ ਸਪੈਸ਼ਲ ਗੁਆਰੀ ਇਹ ਉਠਣੀ ਵਾਸਤੇ
ਠੀਕ ਹੈ। ਕੀ ਰੇਟ ਲਿਆ ਇਹ?
ਚੌਦਾਂ ਸੌ ਨੂੰ ਕੁਆਂਟਲ ਮੰਗਾਇਆ ਜੀ ਬਿਰਿਆਨੀ ਟਿੱਬਿਆਂ ਦਾ।
ਬਹੁਤ ਮਹਿੰਗਾ ਐਤਕੀ। ਅੱਛਾ,
ਇਹ ਬੀਕਾਨੇਰ ਤੋਂ ਮੈंने ਇੱਕ ਕੈਂਟਰ ਭਰ ਕੇ ਛੱਡ ਕੇ ਗਿਆ, ਪਿਓਰ ਗੁਆਰੀ, ਛੋਟੀ ਗੁਆਰੀ ਦਾ ਫਲੀਦਾਰ ਨੀਰਾ ਚਿੱਟਾ।
ਠੀਕ ਹੈ। ਠੀਕ,
ਤੇ ਬਾਕੀ ਹੁਣ ਇਹਦੇ ਵਾਸਤੇ ਚਾਲੀ ਗੱਟੇ ਆ ਜਾਣਗੇ ਜੰਡੀ ਦੇ ਲੁੰਗ ਦੇ।
ਉਹ ਵੀ ਬੜਾ ਮਹਿੰਗਾ ਕਹਿੰਦੇ।
ਉਹ ਇਹਨੂੰ ਸਾਰੀ ਕਰਸਾ ਹਰੀ ਪੱਤੀ ਪਾਉਣੀ ਹੈ ਮੈंने ਘਰੇ ਖੜਾ ਕੇ, ਉਹਦੇ ਵਿੱਚ ਰਲਾਇਆ ਕਰੂੰਗਾ ਮੈਂ ਇਹਨੂੰ ਜੌਂ।
ਠੀਕ ਹੈ। ਉਹ ਠੰਡੇ ਹੁੰਦੇ ਨੇ।
ਹਾਂ, ਜੌਂ ਪਾਇਆ ਕਰੂੰਗਾ ਵਿੱਚ ਭੇ ਕੇ ਥੋੜੇ ਜਿਹੇ, ਉਹ ਵਿੱਚ ਰਲਾ ਦਿਆ ਕਰੂੰ, ਹਰੀ ਪੱਤੀ ਦੇ ਵਿੱਚ ਮਾਰਿਆ ਕਰੂੰ ਇਹਨੂੰ ਸਰੋਂ ਦੀ ਖਲ ਤੇ ਥੋੜੀ ਜੀ ਛਾਣ ਕੇ ਇਹਨੂੰ ਤੂੜੀ ਦੀ ਸੰਨੀ ਵੀ ਕਰਿਆ ਕਰਾਂਗੇ ਅਸੀਂ, ਬਿਨਾਂ ਕਸੀਰਾਂ ਕਸੂਰਾਂ ਤੋਂ।
ਠੀਕ ਹੈ। ਅੱਛਾ। ਹੂੰ,
ਜੌਆਂ ਦਾ ਆਟਾ ਰਲਾ ਕੇ, ਮੇਥਿਆਂ ਦਾ ਆਟਾ ਰਲਾ ਕੇ ਫੇਰ ਇਹ ਦੁੱਧ ਦੇਊ ਜੀ ਸਾਰਾ ਪੂਰਾ ਸਾਰੀ ਕਰਸਾ।
ਫੇਰ ਤਾਂ ਮੈਨੂੰ ਲੱਗਦਾ ਇਹ ਪੰਦਰਾਂ ਵੀਹ ਲੀਟਰ ਲਵੇ ਵਗ ਜੂ।
ਹਾਂ, ਇਹ ਮੱਝ ਜਿਉਂ ਘਰੇ ਰੱਖਣੀ ਅਸੀਂ ਨੇ, ਤੁਸੀਂ ਦੇਖ ਸਕਦੇ ਹੋ ਵੀ ਇੰਨੀ ਸੇਵਾ ਕੋਈ ਉਸਨੇ ਦੀ ਕਰ ਨਹੀਂ ਸਕਦਾ।
ਠੀਕ ਹੈ। ਠੀਕ ਹੈ। ਤੇ ਆਹ ਬੱਕਰੀਆਂ ਨੇ ਰਾਜੂ ਦੜਬੇ ਵਾਲੇ ਦੀਆਂ।
ਇਹ ਵੀਡੀਓ ਚੱਲਦੀ ਹੈ ਦੂਰ ਦੂਰ ਤੱਕ।
ਤੇ ਆ ਪੱਲੜ ਪੁੱਲੜ ਲਾਤੇ ਫਿਰ ਠੰਡ ਵਾਸਤੇ?
ਹੈ?
ਆ ਪੱਲੜ ਪੁੱਲੜ ਲਾਤੇ ਆ ਠੰਡ ਵਾਸਤੇ।
ਪੱਲੜ ਹਵਾ ਪੈਂਦੀ ਹੈ ਮਾਲ ਨੂੰ। ਇਹ ਬੱਕਰੀਆਂ ਵੀ ਮੇਰੀਆਂ ਰੱਖੀਆਂ ਨੇ ਪਹਿਲੇ ਤੋਂ ਥੋੜੀਆਂ ਜਿਹੀਆਂ, ਕਿਉਂਕਿ ਮੈਂ ਹੁਣ ਚਾਰ ਨੂੰ ਮੈਂ ਤਾਂ ਹਟ ਗਿਆ।
ਠੀਕ ਹੈ। ਠੀਕ ਹੈ।
ਪਾਲੀ ਪੂਲੀ ਵੀ ਨਹੀਂ ਰੱਖੇ, ਇੱਥੇ ਹੀ ਖੜੀਆਂ ਖਾਈ ਜਾਂਦੀਆਂ ਨੇ ਅੰਦਰ ਨੀਰਾ ਨੂਰਾ।
ਗਏ ਇਹ ਪਾਲੀ। ਚੱਲ ਵਧੀਆ।
ਇਹ ਖੁਰਲੀਆਂ ਬਣਾਈਆਂ ਹੋਈਆਂ ਨੇ ਮੇਰੀਆਂ, ਨੀਰਾ ਇਹ ਵੀ ਖਾਂਦੀਆਂ ਨੇ।
ਠੀਕ, ਚੱਲ ਵਧੀਆ।
ਬਾਕੀ ਮੈਂ ਮੰਡੀਆਂ ਮੁੰਡੀਆਂ ਤੇ ਜਾਨਾ, ਮੰਡੀਆਂ ਤੇ ਲੋਕ ਬੁਲਾਉਂਦੇ ਨੇ ਮੈਨੂੰ, ਮੰਡੀਆਂ ਤੇ ਇੰਟਰਵਿਊ ਕਰਦਾ ਮੈਂ ਮਾਲ ਦੀ, ਪਸ਼ੂ ਦੀ ਬੋਲੀ ਵੀ ਕਰਦਾ, ਕਿਉਂਕਿ ਉੱਥੇ ਮੈਨੂੰ ਦੋ ਰੁਪਈਏ ਬਣ ਜਾਂਦੇ ਨੇ, ਲਿਆ ਕੇ ਉਹਦੇ ਬੱਚਿਆਂ ਨੂੰ ਖਵਾਉਂਦੇ ਆ।
ਅੱਛਾ। ਠੀਕ ਹੈ।
ਹਾਂਜੀ।
ਤੇ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਇਦੂ ਬਾਅਦ ਚੋਂ
ਹਾਂ, ਇਹ ਰਾਜੂ ਦੀ ਵੀਡੀਓ, ਰਾਜੂ ਦਾ ਚੈਨਲ ਹੈ ਜੀ।
ਤੇ ਇਦੂ ਬਾਅਦ ਚੋਂ ਥੋੜਾ ਜਿਹਾ ਗੁਰਪੁਰਬ ਦਾ ਸ਼ਾਰਟ ਪਾਵਾਂਗੇ ਆਪਾਂ, ਉਹ ਵੀ ਜ਼ਰੂਰ ਦੇਖਣਾ ਸਾਰੇ ਵੀਰਾਂ ਨੇ।
ਹਾਂ, ਅੱਜ ਗੁਰਪੁਰਬ ਦਾ ਸ਼ਾਟ ਵੀ ਪਾਇਓ ਜ਼ਰੂਰ।
ਤੇ ਧੰਨਵਾਦ ਜੀ। ਜੈ ਬਾਈ।